ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੱਜਣੋ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰਿਆ ਕਰੋ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸੱਜਣੋ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਹੈ। ਅੱਜ ਦੀ ਆਪਣੀ ਖਾਸ ਵਿਜ਼ਿਟ ਪਿੰਡ ਮਾਨੋਚਾਹਲ, ਬਾਬਾ ਗੁਰਬਚਨ ਸਿੰਘ ਜੀ ਮਾਨੋਚਾਹਲ ਵੱਡੀ ਸੱਜਣੋ, ਤੇ ਬਾਈ ਗੁਰਸੇਵਕ ਸਿੰਘ ਦੇ ਫਾਰਮ ਤੇ ਪਹੁੰਚੇ ਹਾਂ। ਜ਼ਿਲ੍ਹਾ ਤੇ ਤਹਿਸੀਲ ਇਹਨੂੰ ਤਰਨਤਾਰਨ ਸਾਹਿਬ ਸੱਜਣੋ ਪੈਂਦੀ ਆ। ਦੋ ਵਹਿੜਾਂ ਬਾਈ ਦੇ ਕੋਲ, ਵਧੇਰੇ ਜਾਣਕਾਰੀ ਲੈ ਕੇ ਕਰਦੇ ਆ ਸਾਂਝੀ। ਫਰਜ਼ ਸਮਝ ਕੇ ਬਣੇ ਰਹੋ ਐਂਡ ਤੱਕ। ਜਾਇਜ਼ ਤੋਂ ਜਾਇਜ਼ ਕੀਮਤ ਕਰਾਉਂਦੇ ਆ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ?
ਕੀ ਹਾਲ, ਠੀਕ ਜੇ?
ਵਧੀਆ ਹੀ ਵਧੀਆ, ਤੁਸੀਂ ਸੁਣਾਓ?
ਕਾਇਮ ਸਿੱਧਾ? ਚਲੋ ਜੀ, ਤੇ ਐਡਰੈਸ ਕਰੀਏ ਨੋਟ ਕਰਾਂ।
ਕਾਇਮ ਕਾਇਮ ਜੀ। ਪਿੰਡ ਆਪਣਾ ਨਿੱਕੀ ਮਾਨੋਚਾਹਲ ਆ, ਤਹਿਸੀਲ ਜ਼ਿਲ੍ਹਾ ਤੇ ਸ੍ਰੀ ਤਰਨਤਾਰਨ ਸਾਹਿਬ ਦਾ।
ਹਾਂਜੀ, Mobile number?
8727067190।
ਠੀਕ ਆ।
ਹਾਂਜੀ ਹਾਂਜੀ ਹਾਂਜੀ।
ਦੋ ਵਹਿੜਾਂ ਸੂਈਆਂ ਸਵਾਈਆਂ, ਤੇ ਆਹ ਜਿਹੜੀ ਵਹਿੜ ਆ ਇਹਦੇ ਕੋਲ ਕਿੰਨਾ ਦੁੱਧ ਹੈ ਤੇ ਮਗਰ ਫੀਮੇਲ?
ਇਹ ਪਹਿਲਣ ਵੱਛੀ, ਮਗਰ ਵੀ ਵੱਛੀ ਜੇ, ਮੂੰਹੋਂ ਵੀ ਛਿੱਗੀ ਜੇ।
ਅੱਛਾ ਅੱਛਾ,
ਹਾਂਜੀ, ਕਹਿਣ ਦੀ ਗੱਲ ਨਹੀਂ, ਆਪਾਂ ਵਿਖਾ ਦਿੰਦੇ ਜੀ।
ਵਾਕਈ ਛੇ ਦੰਦ ਦੀ ਆ।
ਹਾਂਜੀ ਹਾਂਜੀ।
ਚੋਣ ਚਾਣ ਤੇ ਗੱਲ ਕਰਨ ਨਹੀਂ, ਵੀਡੀਓ ਤੇ ਪਾਉਣਾ ਕਿਤੇ ਕਿਤੇ, ਪਰ ਪਾਉਣਾ ਚੰਗੀ ਕੱਢ ਕੇ ਕੋਕੇ ਹੀ ਆ, ਹਨਾ।
ਇਹ ਇੱਕ ਨੰਬਰ ਆ ਜੀ, ਮੋਟਰ ਚਵਾਈ ਲੱਗੀ ਆ ਜੀ। ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ, ਕੋਕੇ ਪੀਸ ਹੀ ਲਿਆਈਦੇ ਆ ਜੀ।
ਹਾਂ ਚੱਲ ਤੋਰ ਦੇ, ਜਿਉਂਦੀ ਰਵੇ।
ਹਾਂਜੀ
ਥਣ ਥੁਣ ਸੱਜਣੋਂ ਬਾਹਲਾ ਜ਼ਿਆਦਾ ਚੰਗਾ ਲੱਗਾ, ਸਪੈਸ਼ਲ ਥਣ ਲੱਗੇ ਦੋਵਾਂ ਗਾਈ ਨੂੰ, ਨੋਕ ਵਾਲੇ ਥਣ ਲੱਗੇ ਨੂੰ।
ਹਾਂਜੀ ਹਾਂਜੀ। ਨਹੀਂ ਆ ਨੋਕ ਵਾਲਾ ਥਣ ਲੱਗਾ ਜੀ ਕਰਮ ਵਾਲੀ ਨੂੰ।
ਨਹੀਂ, ਥਣ ਬਹੁਤ ਸੋਹਣੇ ਆ। ਉਹ ਉਧਰ ਨੂੰ ਲੰਮੀ ਕਰਦੀ। ਲਓ ਜੀ, ਤੋਰਾ ਸੱਜਣੋਂ ਵੇਖੋ, ਥਲਕ ਥਲਕ ਕਰਦੀ ਵੈੜ, ਪੂਰੀ ਚਮਕ ਦਮਕ ਵਾਲੀ ਆ। ਲਓ ਜੀ, ਮਗਰ ਵੱਛੀ ਸੱਜਣੋਂ
ਆਪ ਵੀ ਵੱਛੀ ਸ਼ਾਹ ਜੀ, ਮਗਰ ਵੀ ਵੱਛੀ ਆ।
ਆ। ਪਹਿਲਾ ਸੂਆ ਫਿਰ ਪਲੂਣ ਤੇ ਵੱਛੀ ਹੋਈ ਜੇ।
ਹਾਂਜੀ ਹਾਂਜੀ ਹਾਂਜੀ।
ਤੇ ਰੇਟ ਬਾਈ ਜੀ?
ਇਹੋ ਜਿਹੀਆਂ ਵੱਛੀਆਂ ਸਰ 60 60 65 65 ਹਜ਼ਾਰ ਕਰੀ ਜਾਂਦੇ ਆ, ਪਰ ਆਪਾਂ ਇੰਨਾ ਕਰਨਾ ਨਹੀਂ ਆ।
ਕਰੀ ਜਾਣ, ਸਹੀ ਗੱਲ ਹੈ।
55 ਦੀ ਦੇ ਦਈਏ,
ਹਾਂ ਨਾ ਬਈ, ਇੱਕੋ ਕਰਕੇ ਮੁੱਲ ਕਰਦੇ।
53,000 ਦੀ ਵੈੜ ਦੇ ਦਾਂਗੇ, ਜਾਂ 52 ਹੀ ਦੇ ਦਾਂਗੇ।
52 ਹੀ ਦੇਣੀ ਦੇ ਦੇ ਹਨਾ।
ਹਾਂਜੀ,
ਆ ਇਹਦੇ ਮਗਰ ਵੱਛੀ ਆ, ਇਹ ਕਰਾਓ ਸੰਗ ਜਾ ਕੇ ਹੈ।
ਇਹਦੇ ਮਗਰ ਵੱਛੀ ਆ ਜੀ। ਇਹ ਦੂਜਾ ਸੂਆ ਗਰਲੈਂਡੋ, ਗਰਲੈਂਡੋ ਦੂਜਾ ਸੂਆ।
ਵਾਹ ਵਾਹ।
ਥਣ ਵੇਖੋ ਇਹਨੂੰ ਸਪੈਸ਼ਲ ਕਰਮ ਵਾਲੀ ਨੂੰ ਲੱਗਾ।
ਥਣ ਦੋਨੋਂ ਚੰਗੇ ਲੱਗੇ ਹਨਾ।
ਹਾਂਜੀ, ਐ ਠੰਡੀ ਸੀਲ ਕਰਮ ਵਾਲੀ।
ਠੀਕ ਹੈ। ਅੱਛਾ
ਹਾਂ,
ਚਲੋ, ਮਗਰ ਵੱਛੀ ਤੇ ਵੱਛਾ ਇਹਦੇ ਵੀ ਵੱਛੀ ਆ ਗਈ।
ਵੱਛੀ ਵੱਛੀ ਮਗਰੀ ਵੱਛੀ ਹੈ ਜੀ। ਹਾਂ, ਜਰਸੀ ਕ੍ਰਾਸ ਵੱਛੀ ਵੱਛੀ ਆ ਗਈ।
ਸਾਹੀਵਾਲ ਜੀ, ਜਰਸੀ ਜੀ ਆ ਗਈ। ਇਹ ਕਿਦਾਂ ਦੀ ਸੂਈ ਆ?
ਇਹਨੂੰ ਅੱਜ ਸ਼ਾਹ ਪੰਜਵਾਂ ਦਿਨ ਹੋ ਗਿਆ ਜੀ।
5 ਦਿਨ ਹੋ ਗਏ ਹਨਾ, ਨਾੜੂ ਨਾਲ ਬੱਚੇ ਦਾ।
ਹਾਂ, ਨਾੜੂ ਨਾਲ ਜੀ ਕਰਮ ਵਾਲੀ।
ਠੀਕ ਹੈ।
ਲਓ ਸੱਜਣੋ, ਇਹਦਾ ਨਾੜੂ ਤੇ ਜੇ ਦੁੱਧ ਦੀ ਗੱਲ ਕਰੀਏ, ਕਿੰਨਾ ਕੁ ਹੁਣ ਭਾਂਡੇ 'ਚ ਪਾ ਰਹੀ ਆ?
10 ਕਿਲੋ ਠੰਡਾ ਦੁੱਧ ਹੈਗਾ ਜੀ ਕਰਮ ਵਾਲੀ ਦਾ।
10 ਕਿਲੋ ਠੰਡਾ।
ਠੰਡਾ ਦੁੱਧ।
ਤੇ ਜਿਹੜੀ ਉਹ ਪਹਿਲੋਂ ਖੋਲੀ, ਉਹਦੇ ਕੋਲ ਠੰਡਾ ਕਿੰਨਾ ਹੈ?
ਉਹਦੇ ਥੱਲੇ ਜੀ 12 ਲੀਟਰ ਜਿਹੜਾ ਚਵਾ ਦੇਣਾ।
ਉਹਦੇ ਕੋਲ 12 ਕਿਲੋ ਹਨਾ।
ਹਾਂਜੀ, 8-9 ਦਿਨਾਂ ਦੀ ਸੂਈ ਹੈ ਬੈਠੀ।
ਠੀਕ ਹੈ, ਉਹ 8-10 ਦਿਨਾਂ ਦੀ ਸੂਈ ਆ, 12 ਕਿਲੋ।
ਹਾਂਜੀ
ਇਹਦੇ ਕੋਲ 10 ਕਿਲੋ ਦੁੱਧ ਹੈ, 5 ਦਿਨਾਂ ਦੀ ਸੂਈ ਸੱਜਣੋ।
ਹਾਂਜੀ ਹਾਂਜੀ ਹਾਂਜੀ।
ਥਾਂ ਦੋਵਾਂ ਨੂੰ ਬਹੁਤ ਸੋਹਣੇ ਲੱਗੇ, ਸਪੈਸ਼ਲ ਥਾਂ ਲੱਗੇ ਆ।
ਬਹੁਤ ਖੁੱਲੇ ਸਪੈਸ਼ਲ ਥਣ ਲੱਗਾ ਕਰਮ ਵਾਲੀ ਨੂੰ।
ਹਾਂ, ਲੈ ਆਓ ਬਾਈ, ਲੈ ਆਓ। ਕੀ ਬਾਤ ਹੈ, ਸੋਹਣੀ ਹੈ।
ਹਾਂਜੀ,
ਲਓ ਜੀ।
ਉਹਦਾ ਠੰਡੀ ਸੀਲ ਕਰਮ ਵਾਲੀ, ਭਾਵੇਂ ਦੋਵੇਂ ਪਾਸੇ ਜਿੱਧਰੋਂ ਮਰਜ਼ੀ ਚਵਾਈ ਕਰੀ ਜਾਓ।
ਹਾਂ, ਬਿਲਕੁਲ ਬਿਲਕੁਲ। ਤੇ ਬਾਈ ਇਹਦੀ ਕੀਮਤ?
ਵੱਛੀ ਸਾਹਿਬ ਵੇਖਦੀ 50,000 ਦੀ, ਪਰ ਆਪਾਂ ਇੰਨਾ ਮੁੱਲ ਨਹੀਂ ਕਰਨਾ।
ਹਾਂ, ਵੇਖ ਲਈ, ਜਾਇਜ਼।
48,000 ਦੀ ਵੱਛੀ ਦੇ ਦਈਏ।
45 ਦੀ ਨਾ ਜੈਸਨ ਹੋਈ ਕਰਦੀ ਹੈ।
ਨਹੀਂ, ਧੱਕਾ ਹੋ ਜਾਣਾ।
ਹੈਂ,
ਚਲੋ 47 ਦੀ ਦੇ ਦਾਂਗੇ।
46 ਦੀ ਦੇ ਦੀ ਹਨਾ।
ਠੀਕ ਹੈ ਜੀ, ਨਹੀਂ ਮੁੜਦੀ।
46,000 ਦੀ ਸੱਜਣੋ ਜੈਸਨ ਹੋ ਜਾਊਗੀ ਇਹ ਵੈੜ।
ਠੰਡੀ ਤੇਰੀ ਵੱਛੀ।
ਆਉਣਾ ਪਊਗਾ ਨਿੱਕੀ ਮਾਨੋਚਾਹਲ, ਬਾਬਾ ਗੁਰਬਚਨ ਸਿੰਘ ਨਗਰ ਆ।
ਹਾਂ,
ਠੀਕ ਹੈ ਜੀ।
ਹਾਂਜੀ ਹਾਂਜੀ
ਆਹ ਪਹਿਲਾਂ ਨੇ ਉਹ ਦੂਜਣ ਦੱਸਿਆ, ਬਾਕੀ ਤੁਹਾਂ ਆ ਕੇ ਤਸੱਲੀ ਕਰਨੀ ਆ।
ਹਾਂਜੀ ਹਾਂਜੀ। ਚੱਲਣ ਦੋ ਤਸੱਲੀ ਕਰਕੇ ਅਸੀਂ ਬਹੁਤ ਹੀ।
ਸਤਿ ਸ਼੍ਰੀ ਅਕਾਲ ਸਾਰਿਆਂ ਭੈਣ ਭਰਾਵਾਂ ਨੂੰ।